ਅਸੀਂ ਇੱਥੇ ਖਰੜ ਦੇ ਵਿੱਚ ਜਿਹੜੇ ਇਕੱਠੇ ਹੋਏ ਆ, ਉਹ ਮੈਂ ਸਾਰੇ ਪੰਜਾਬੀਆਂ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਕਿ 2 ਸਾਲ, ਸਿਰਫ 2 ਸਾਲ ਤੁਸੀਂ ਹਿਮਾਚਲ ਪ੍ਰਦੇਸ਼ ਦੇ ਵਿੱਚ ਘੁੰਮਣ ਨਹੀਂ ਜਾਣਾ, ਇਹਨਾਂ ਲੋਕਾਂ ਦੀ ਅਕਲ ਟਿਕਾਣੇ ਆ ਜਾਏਗੀ ਇਹ। ਔਰ ਪੰਜਾਬ ਸਰਕਾਰ ਔਰ ਹਿਮਾਚਲ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਇਹਨਾਂ ਨੂੰ ਜਿਹੜੇ ਗੁੰਡੇ ਲੋਕ ਨੇ, ਇਹ ਜਿਹੜੇ ਉਧਰ ਪੰਜਾਬੀ ਗਿਆਂ ਦੀ ਕੁੱਟਮਾਰ ਕਰਦੇ ਨੇ, ਇਹਨਾਂ ਨੂੰ ਪੂਰਨ ਤੌਰ ਤੇ ਨੱਥ ਪਾਈ ਜਾਵੇ। ਔਰ ਇਹ ਜਿਹੜੇ ਲੋਕ ਆ, ਇਹ ਕੁਝ ਲੋਕ ਆ, ਪੂਰੇ ਹਿਮਾਚਲ ਨੂੰ ਬਦਨਾਮ ਕਰ ਰਹੇ ਨੇ। ਔਰ ਸਾਰੇ ਪੰਜਾਬੀ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਤੁਸੀਂ ਜ਼ਰੂਰੀ ਨਹੀਂ ਹਿਮਾਚਲ ਹੀ ਘੁੰਮਣ ਜਾਣਾ, ਪੂਰਾ ਪੂਰਾ ਹਿੰਦੁਸਤਾਨ ਘੁੰਮਣ ਵਾਸਤੇ ਪਿਆ। ਤੁਸੀਂ ਸਿਰਫ 2 ਸਾਲ ਹਿਮਾਚਲ ਦੇ ਵਿੱਚ ਨਾ ਜਾਓ, ਏਕਾ ਕਰ ਲਓ, ਤਾਂ ਕਿ ਫਿਰ ਇਹਨਾਂ ਲੋਕਾਂ ਦੀ, ਜਿਹੜੇ ਗੰਦੇ ਲੋਕ ਨੇ, ਇਹਨਾਂ ਲੋਕਾਂ ਦੀ ਅਕਲ ਟਿਕਾਣੇ ਆ ਜਾਵੇ। ਔਰ ਇਹ ਮੈਂ ਹਿਮਾਚਲ ਪ੍ਰਦੇਸ਼ ਨੂੰ ਵੀ, ਜਿਹੜੇ ਗੁੰਡੇ ਨੇ, ਇਹਨਾਂ ਨੂੰ ਦੱਸ ਦੇਣਾ ਚਾਹੁੰਦਾ ਕਿ ਅੱਜ ਤੋਂ ਵੱਧ ਹਿਮਾਚਲ ਪੰਜਾਬ 'ਚ ਬੈਠਾ। ਕਦੇ ਇੱਕ ਘਟਨਾ ਵੀ ਤੁਸੀਂ ਕੱਢ ਕੇ ਦਿਖਾ ਦਿਓ ਕਿ ਕਿਸੇ ਪੰਜਾਬੀ ਨੇ, 100 150 ਪੰਜਾਬੀ ਨੇ ਕਿਸੇ ਇੱਕ ਹਿਮਾਚਲ ਵਾਲੇ ਨਾਲ ਇਸ ਤਰ੍ਹਾਂ ਦਾ ਵਿਤਕਰਾ ਕੀਤਾ ਹੋਵੇ। ਲੇਕਿਨ ਐਕਸ਼ਨ ਦਾ ਰਿਐਕਸ਼ਨ ਜ਼ਰੂਰ ਆਉਂਦਾ ਹੁੰਦਾ। ਸੋ ਇਸ ਚੀਜ਼ ਦਾ ਤੁਸੀਂ ਪ੍ਰੈਸ਼ਰ ਨਾ ਬਣਾਓ ਵੀ ਤੁਹਾਨੂੰ ਐਕਸ਼ਨ ਦਾ ਰਿਐਕਸ਼ਨ ਦੇਖਣਾ ਪਵੇ। ਸੋ ਮੇਰੀ ਸਰਕਾਰਾਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਇਹਨੂੰ ਪ੍ਰੋਪਰ ਤੌਰ ਤੇ ਇਹੋ ਜਿਹੇ ਗੁੰਡੇ ਲੋਕਾਂ ਨੂੰ ਨੱਥ ਪਾਈ ਜਾਵੇ ਔਰ ਜੇਲ੍ਹਾਂ ਸੁੱਟਿਆ ਜਾਵੇ। ਔਰ ਜਿਹੜੇ ਸਾਡੇ ਇੱਥੋਂ ਦੇ ਲੋਕ ਪੰਜਾਬੀ ਇੱਥੋਂ ਘੁੰਮਣ ਜਾਂਦੇ ਨੇ, ਉਹਨਾਂ ਨਾਲ ਜਿਹੜੀ ਬਦਸਲੂਕੀ ਕਰਦੇ ਨੇ, ਉਹਦੀ ਲੁੱਟ ਖਸੁੱਟ ਕਰਦੇ ਨੇ, ਇਹ ਬਿਲਕੁਲ ਪ੍ਰੋਪਰ ਤੌਰ ਤੇ ਬੰਦ ਕੀਤੀ ਜਾਵੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੇ ਪੰਜਾਬੀਆਂ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਕਿ 2 ਸਾਲ, ਸਿਰਫ 2 ਸਾਲ ਤੁਸੀਂ ਹਿਮਾਚਲ ਪ੍ਰਦੇਸ਼ ਦੇ ਵਿੱਚ ਘੁੰਮਣ ਨਹੀਂ ਜਾਣਾ, ਇਹਨਾਂ ਲੋਕਾਂ ਦੀ ਅਕਲ ਟਿਕਾਣੇ ਆ ਜਾਏਗੀ ਇਹ। ਔਰ ਪੰਜਾਬ ਸਰਕਾਰ ਔਰ ਹਿਮਾਚਲ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਇਹਨਾਂ ਨੂੰ ਜਿਹੜੇ ਗੁੰਡੇ ਲੋਕ ਨੇ, ਇਹ ਜਿਹੜੇ ਉਧਰ ਪੰਜਾਬੀ ਗਿਆਂ ਦੀ ਕੁੱਟਮਾਰ ਕਰਦੇ ਨੇ, ਇਹਨਾਂ ਨੂੰ ਪੂਰਨ ਤੌਰ ਤੇ ਨੱਥ ਪਾਈ ਜਾਵੇ। ਔਰ ਇਹ ਜਿਹੜੇ ਲੋਕ ਆ, ਇਹ ਕੁਝ ਲੋਕ ਆ, ਪੂਰੇ ਹਿਮਾਚਲ ਨੂੰ ਬਦਨਾਮ ਕਰ ਰਹੇ ਨੇ। ਔਰ ਸਾਰੇ ਪੰਜਾਬੀ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਤੁਸੀਂ ਜ਼ਰੂਰੀ ਨਹੀਂ ਹਿਮਾਚਲ ਹੀ ਘੁੰਮਣ ਜਾਣਾ, ਪੂਰਾ ਪੂਰਾ ਹਿੰਦੁਸਤਾਨ ਘੁੰਮਣ ਵਾਸਤੇ ਪਿਆ। ਤੁਸੀਂ ਸਿਰਫ 2 ਸਾਲ ਹਿਮਾਚਲ ਦੇ ਵਿੱਚ ਨਾ ਜਾਓ, ਏਕਾ ਕਰ ਲਓ, ਤਾਂ ਕਿ ਫਿਰ ਇਹਨਾਂ ਲੋਕਾਂ ਦੀ, ਜਿਹੜੇ ਗੰਦੇ ਲੋਕ ਨੇ, ਇਹਨਾਂ ਲੋਕਾਂ ਦੀ ਅਕਲ ਟਿਕਾਣੇ ਆ ਜਾਵੇ। ਔਰ ਇਹ ਮੈਂ ਹਿਮਾਚਲ ਪ੍ਰਦੇਸ਼ ਨੂੰ ਵੀ, ਜਿਹੜੇ ਗੁੰਡੇ ਨੇ, ਇਹਨਾਂ ਨੂੰ ਦੱਸ ਦੇਣਾ ਚਾਹੁੰਦਾ ਕਿ ਅੱਜ ਤੋਂ ਵੱਧ ਹਿਮਾਚਲ ਪੰਜਾਬ 'ਚ ਬੈਠਾ। ਕਦੇ ਇੱਕ ਘਟਨਾ ਵੀ ਤੁਸੀਂ ਕੱਢ ਕੇ ਦਿਖਾ ਦਿਓ ਕਿ ਕਿਸੇ ਪੰਜਾਬੀ ਨੇ, 100 150 ਪੰਜਾਬੀ ਨੇ ਕਿਸੇ ਇੱਕ ਹਿਮਾਚਲ ਵਾਲੇ ਨਾਲ ਇਸ ਤਰ੍ਹਾਂ ਦਾ ਵਿਤਕਰਾ ਕੀਤਾ ਹੋਵੇ। ਲੇਕਿਨ ਐਕਸ਼ਨ ਦਾ ਰਿਐਕਸ਼ਨ ਜ਼ਰੂਰ ਆਉਂਦਾ ਹੁੰਦਾ।
ਸੋ ਇਸ ਚੀਜ਼ ਦਾ ਤੁਸੀਂ ਪ੍ਰੈਸ਼ਰ ਨਾ ਬਣਾਓ ਵੀ ਤੁਹਾਨੂੰ ਐਕਸ਼ਨ ਦਾ ਰਿਐਕਸ਼ਨ ਦੇਖਣਾ ਪਵੇ। ਸੋ ਮੇਰੀ ਸਰਕਾਰਾਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਇਹਨੂੰ ਪ੍ਰੋਪਰ ਤੌਰ ਤੇ ਇਹੋ ਜਿਹੇ ਗੁੰਡੇ ਲੋਕਾਂ ਨੂੰ ਨੱਥ ਪਾਈ ਜਾਵੇ ਔਰ ਜੇਲ੍ਹਾਂ ਸੁੱਟਿਆ ਜਾਵੇ। ਔਰ ਜਿਹੜੇ ਸਾਡੇ ਇੱਥੋਂ ਦੇ ਲੋਕ ਪੰਜਾਬੀ ਇੱਥੋਂ ਘੁੰਮਣ ਜਾਂਦੇ ਨੇ, ਉਹਨਾਂ ਨਾਲ ਜਿਹੜੀ ਬਦਸਲੂਕੀ ਕਰਦੇ ਨੇ, ਉਹਦੀ ਲੁੱਟ ਖਸੁੱਟ ਕਰਦੇ ਨੇ, ਇਹ ਬਿਲਕੁਲ ਪ੍ਰੋਪਰ ਤੌਰ ਤੇ ਬੰਦ ਕੀਤੀ ਜਾਵੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।